ہاں جی، ਚਾਹ ਸਾਡੀ ਰਿੱਝ ਕੇ ਹੋ ਗਈ ਤਿਆਰ ਤੇ ਹੁਣ ਅਸੀਂ ਚਾਹ ਪਾਣੀ ਪੀ ਕੇ ਤੇ ਰਾਤ ਦੀ ਸਬਜ਼ੀ ਦਾ ਕਰਦੇ ਆਂ ਤਿਆਰੀ। ਇਸ ਤਰ੍ਹਾਂ ਇਸ ਵੇਲੇ ਮੌਸਮ ਕੁਛ ਇਸ ਤਰ੍ਹਾਂ ਦਾ ਆ, ਧੁੱਪ ਵੀ ਚੜ੍ਹੀ ਹੋਈ ਆ ਤੇ ਹਵਾ ਵੀ ਕਾਫੀ ਠੰਡੀ ਆ ਤੇ ਅਸੀਂ ਆਪਣੀ ਭੂਟੋ ਹੋਣਾਂ ਨੂੰ ਧੂੰਆਂ ਵੀ ਲਾ ਰੱਖਿਆ ਇਸ ਤਰ੍ਹਾਂ। ਠੰਡ ਕਾਫੀ ਲੱਗਣ ਡਈ ਇਹਨਾਂ ਨੂੰ। 2:30-3 ਵਜੇ ਦਾ ਵਿਊ ਕੁਛ ਇਸ ਤਰ੍ਹਾਂ ਦਾ ਸਾਡੇ। ਧੁੰਦ ਵੀ ਪਈ, ਧੁੱਪ ਵੀ ਲੱਗੀ। ਇਸ ਤਰ੍ਹਾਂ ਚਿੱਲੀ ਬੈਠੀ ਕੁਛ ਇਸ ਤਰ੍ਹਾਂ ਠੰਡ ਦੇ ਵਿੱਚ ਇਕੱਠੀ ਜਿਹੀ ਹੋ ਕੇ। ਠੰਡ ਹਰ ਇੱਕ ਚੀਜ਼ ਨੂੰ ਬਹੁਤ ਲੱਗਦੀ, ਹਰ ਇੱਕ ਜਾਨਵਰ ਨੂੰ। ਚਾਹ ਪਾਣੀ ਪੀ ਕੇ ਹੋ ਗਏ ਅਸੀਂ ਵਿਹਲੇ ਤੇ ਹੁਣ ਅਸੀਂ ਲੱਗੇ ਆਂ ਰਾਤ ਦੀ ਸਬਜ਼ੀ ਦੀ ਤਿਆਰੀ ਕਰਨ। ਰਾਤ ਦੀ ਸਬਜ਼ੀ ਦੇ ਵਿੱਚ ਲੈ ਲਏ ਅਸੀਂ ਕਰੇਲੇ। ਕਰੇਲੇ ਮੈਂ ਛਿੱਲ ਲਏ ਇਸ ਤਰ੍ਹਾਂ ਕੁਛ ਤੇ ਕੁਛ ਛਿੱਲਣ ਵਾਲੇ ਪਏ ਆ। ਤੇ ਅੱਜ ਬਣਾਵਾਂਗੇ ਅਸੀਂ ਭਰਵੇਂ ਕਰੇਲੇ। ਇਹ ਕਰੇਲਿਆਂ ਦੀ ਡਿਸ਼ ਤੇ ਗਰਮੀਆਂ ਦੀ ਹੈਗੀ ਆ ਡਿਸ਼, ਪਰ ਫਿਰ ਅਸੀਂ ਸਰਦੀਆਂ ਦੇ ਵਿੱਚ ਵੀ ਬਣਾ ਹੀ ਲੈਂਦੇ ਆਂ, ਮਿਲ ਜਾਣ ਸਹੀ ਬਾਜ਼ਾਰੋਂ ਤੇ ਬਣਾ ਲਈਦੇ ਆ ਤੇ ਟੇਸਟੀ ਵੀ ਬਹੁਤ ਲੱਗਦੇ ਆ। ਤੇ ਹੁਣ ਅੱਗੇ ਕਰਾਂਗੇ ਤਿਆਰ ਇਹਨਾਂ ਨੂੰ। ਇਸ ਤਰ੍ਹਾਂ ਛਿੱਲ ਕੇ ਤੇ ਅਸੀਂ ਇਹਨਾਂ ਨੂੰ ਅੱਗੇ ਜਿਸ ਤਰ੍ਹਾਂ ਬਣਾਵਾਂਗੇ, ਉਦਾਂ ਉਦਾਂ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਬਣਾਉਣੇ ਆ। ਤੇ ਕਰੇਲੇ ਬਣਾਉਣ ਦਾ ਹਰ ਇੱਕ ਦਾ ਵੱਖੋ ਵੱਖਰਾ ਤਰੀਕਾ ਹੁੰਦਾ ਆ, ਕੋਈ ਕਿਸ ਤਰ੍ਹਾਂ ਬਣਾਉਂਦਾ, ਕੋਈ ਕਿਸ ਤਰ੍ਹਾਂ ਬਣਾਉਂਦਾ ਆ। ਇਸ ਤਰ੍ਹਾਂ ਛਿੱਲ ਲਏ ਤੇ ਹੁਣ ਇਹਨਾਂ ਨੂੰ ਜਾ ਕੇ ਤੇ ਅੱਗੇ ਤਿਆਰ ਕਰਦੇ ਆਂ। ਤੁਹਾਨੂੰ ਦੱਸਦੇ ਆਂ ਕਿਵੇਂ ਤਿਆਰ ਕਰਨਾ ਇਹਨਾਂ ਕਰੇਲਿਆਂ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਲੱਗੀ ਹਾਂ ਕਰੇਲੇ ਬਣਾਉਣ। ਕਰੇਲਿਆਂ ਨੂੰ ਮੈਂ ਇਸ ਤਰ੍ਹਾਂ ਛਿੱਲ ਲਿਆ ਵਾ ਤੇ ਹੁਣ ਮੈਂ ਇਹਨਾਂ ਨੂੰ ਅੱਗੇ ਬਣਾਉਣੀ ਆ। ਪਾਣੀ ਮੈਂ ਲੈ ਲਿਆ, 2-2.5 ਗਲਾਸ ਪਾਣੀ ਦੇ ਲੈ ਲਏ ਤੇ ਇਹਨਾਂ ਨੂੰ ਮੈਂ ਉਬਲਣਾ ਰੱਖ ਦਿੱਤਾ ਪਾਣੀ ਨੂੰ। ਪਾਣੀ ਦੇ ਵਿੱਚ ਪਾਵਾਂਗੇ 1 ਚਮਚ ਹਲਦੀ।
ਤੇ 2 ਚਮਚ ਪਾਵਾਂਗੇ ਨਮਕ ਦੇ। ਤੇ ਇਹਨੂੰ ਆਪਾਂ ਉਬਲਣਾ ਰੱਖ ਦਿੱਤਾ ਵਾ, ਜਦੋਂ ਪਾਣੀ ਉਬਲ ਜੇਗਾ ਤੇ ਵਿੱਚ ਪਾ ਦੇਵਾਂਗੇ ਕਰੇਲੇ। ਤੇ ਇਹਨਾਂ ਨੂੰ ਅੱਧੇ ਜਾਂ ਅੱਧੇ, ਹਾਫ ਕਹਿ ਸਕਦੇ, ਹਾਫ ਪਕਾ ਕੇ ਤੇ ਫੇਰ ਆਪਾਂ ਅੱਗੇ ਇਹਨਾਂ ਨੂੰ ਮਸਾਲਾ ਬਣਾ ਕੇ ਤੇ ਤਲਾਂਗੇ। ਇਸ ਤਰ੍ਹਾਂ ਕਰੇਲੇ ਬਣਾਏ ਹੋਏ ਬਹੁਤ ਜ਼ਿਆਦਾ ਟੇਸਟੀ ਬਣਦੇ, ਤੁਸੀਂ ਟਰਾਈ ਕਰਕੇ ਵੇਖਿਓ। ਤੇ ਹੁਣ ਮੈਂ ਤੁਹਾਨੂੰ ਵਿਖਾਉਣੀ। ਇਸ ਤਰ੍ਹਾਂ ਪਾਣੀ ਉਬਲਣਾ ਰੱਖ ਦਿੱਤਾ ਵਾ ਤੇ ਉੱਪਰੋਂ ਦਿੰਨੇ ਢੱਕ। ਜਦੋਂ ਉਬਲ ਜੇਗਾ ਤੇ ਫੇਰ ਵਿੱਚ ਕਰੇਲੇ ਪਾ ਦੇਵਾਂਗੇ। ਹਾਂਜੀ, ਪਾਣੀ ਸਾਡਾ ਹੋ ਗਿਆ ਰਿੱਝ ਕੇ ਤਿਆਰ। ਪਾਣੀ ਸਾਡਾ ਬਿਲਕੁਲ ਉਬਲ ਕੇ ਤਿਆਰ ਹੋ ਗਿਆ ਵਾ ਤੇ ਹੁਣ ਵਿੱਚ ਪਾਉਣੇ ਇਹਦੇ ਕਰੇਲੇ। ਤੇ ਕਰੇਲਿਆਂ ਨੂੰ ਆਪਾਂ ਬਿਲਕੁਲ ਨਹੀਂ ਟੱਕ ਲਾਇਆ, ਮਤਲਬ ਬਿਲਕੁਲ ਇਹਨਾਂ ਨੂੰ ਚੀਰਾ ਨਹੀਂ ਦਿੱਤਾ। ਬਾਅਦ ਚ ਆਪਾਂ ਜਦੋਂ ਉਬਲ ਜਾਣਗੇ ਫੇਰ ਇਹਨਾਂ ਨੂੰ ਦਵਾਂਗੇ ਚੀਰਾ ਤੇ ਇਸੇ ਤਰ੍ਹਾਂ ਇਹਨਾਂ ਨੂੰ ਉਬਾਲ ਲਵਾਂਗੇ। ਜਦੋਂ ਉਬਲ ਜਾਣਗੇ ਫਿਰ ਵਿੱਚੋਂ ਬੀਜ ਕੱਢਣੇ ਵੀ ਸੌਖੇ ਹੋ ਜਾਂਦੇ ਆ ਤੇ ਇਹਨਾਂ ਦੀ ਕੜੱਤਣ ਵੀ ਖਤਮ ਹੋ ਜਾਏਗੀ ਉਬਾਲਣ ਦੇ ਨਾਲ। ਤੇ ਇਸ ਤਰ੍ਹਾਂ ਹੀ ਦਿੱਤੇ ਪਾ। ਵਿੱਚ ਪਾਉਣ ਕਰਕੇ ਪਾਣੀ ਜਿਹੜਾ ਵਾ ਉਹ ਬਿਲਕੁਲ ਉਬਲਣਾ ਹੋ ਗਿਆ ਬੰਦ। ਤੇ ਇਹਨੂੰ ਫੇਰ ਅਸੀਂ ਇਸੇ ਤਰ੍ਹਾਂ ਢੱਕ ਦੇਵਾਂਗੇ ਤੇ ਦੋ ਉਬਾਲੇ ਆਉਣ ਤੇ, ਹਲਕੇ ਹਲਕੇ ਦੋ ਉਬਾਲੇ ਆਉਣਗੇ ਤੇ ਫੇਰ ਆਪਾਂ ਇਹਨਾਂ ਨੂੰ ਵਿੱਚੋਂ ਕੱਢ ਲਵਾਂਗੇ। ਇਸ ਤਰ੍ਹਾਂ ਉਬਲਣ ਦੇ। ਅਜੇ ਉਬਲੇ ਨਹੀਂ, ਅਜੇ ਪਾਣੀ ਬਿਲਕੁਲ ਠੰਡਾ ਹੀ ਆ। ਇਸ ਤਰ੍ਹਾਂ ਉਬਲਣ ਲੱਗ ਪਏ ਆ ਤੇ ਹੁਣ 2-3 ਮਿੰਟ ਉਬਲਣਗੇ ਤੇ ਫੇਰ ਇਹਨਾਂ ਨੂੰ ਵਿੱਚੋਂ ਕੱਢ ਦੇਵਾਂਗੇ ਉਬਲਦੇ ਪਾਣੀ ਦੇ। ਹਾਂਜੀ, ਕਰੇਲੇ 5 ਮਿੰਟ ਹੋ ਗਏ ਉਬਲਦਿਆਂ ਨੂੰ। ਹਾਂਜੀ, ਕਰੇਲੇ ਸਾਡੇ ਉਬਲ ਕੇ ਹੋ ਗਏ ਤਿਆਰ। ਹੁਣ ਆਪਾਂ ਇਹਨੂੰ ਅੱਗ ਕਰ ਦੇਵਾਂਗੇ ਬੰਦ। ਇਹ ਰਿੱਝ ਵੀ ਗਏ ਆ ਤੇ ਨਾਲ ਦੀ ਨਾਲ ਹੀ ਇਹ ਇਹਨਾਂ ਦੀ ਜਿਹੜੀ ਕੜੱਤਣ ਵਾ ਉਹ ਵੀ ਖਤਮ ਹੋ ਗਈ। ਜਿਨ੍ਹਾਂ ਨੂੰ ਕਰੇਲੇ ਕੌੜੇ ਲੱਗਦੇ, ਉਹ ਇਸ ਤਰ੍ਹਾਂ ਬਣਾ ਕੇ ਖਾ ਸਕਦੇ, ਬਿਲਕੁਲ ਨਹੀਂ ਕੌੜੇ ਲੱਗਣਗੇ। ਤੇ ਅੱਗੇ ਵੀ ਇਹਨਾਂ ਚੋਂ ਬੀਜ ਕੱਢਣੇ ਕਾਫੀ ਔਖੇ ਹੋ ਜਾਂਦੇ ਆ ਤੇ ਜਦੋਂ ਉਬਲਿਆਂ ਚੋਂ ਬੀਜ ਕੱਢਾਂਗੇ ਤੇ ਬਹੁਤ ਆਸਾਨੀ ਨਾਲ ਨਿਕਲ ਜਾਣਗੇ।
ਹਾਂਜੀ, ਵਿੱਚੋਂ ਨਿਕਲ ਗਏ ਸਾਰੇ ਕਰੇਲੇ। ਕਰੇਲੇ ਕੁਛ ਇਸ ਤਰ੍ਹਾਂ ਦੇ ਹੋ ਗਏ ਆ। ਇਹਨਾਂ ਦੇ ਕਲਰ ਵੀ ਬਹੁਤ ਪਿਆਰਾ ਆਇਆ ਤੇ ਇਹ ਪੱਕ ਵੀ ਗਏ ਆ। ਉੱਪਰੋਂ ਉੱਪਰੋਂ ਬਿਲਕੁਲ ਪੱਕ ਗਏ ਆ ਤੇ ਵਿੱਚੋਂ ਬੀਜ ਜਿਹੜੇ ਉਹ ਕੱਚੇ ਆ, ਤੇ ਨਾਲੇ ਜਦੋਂ ਫਰਾਈ ਹੋਣਗੇ ਹੋਰ ਵੀ ਵਧੀਆ ਪੱਕਣਗੇ। ਹੁਣ ਤੁਹਾਨੂੰ ਦਿਖਾਉਂਦੇ ਇੱਥੋਂ ਨੇੜਿਓਂ ਕਰਕੇ। ਹਾਂਜੀ, ਇਸ ਤਰ੍ਹਾਂ ਜਿਹੜੇ ਵਾ ਰਿੱਝ ਗਏ ਆ ਤੇ ਇਹ ਥੋੜ੍ਹੇ ਜਿਹੇ ਸੌਫਟ ਜਿਹੇ ਵੀ ਹੋ ਗਏ, ਮੁਲਾਇਮ ਜਿਹੇ, ਤੇ ਇਹ ਪੂਰੀ ਤਰ੍ਹਾਂ ਰਿੱਝੇ ਨਹੀਂ ਹੈਗੇ ਕਿ ਆਪਾਂ ਕਹਿ ਦਈਏ ਕਿ ਪੂਰੀ ਤਰ੍ਹਾਂ ਰਿੱਝ ਗਏ ਆ। ਤੇ ਵੈਸੇ ਇਹਨਾਂ ਦੀ ਕੜੱਤਣ ਸਾਰੀ ਖਤਮ ਹੋ ਗਈ ਆ ਤੇ ਹੁਣ ਆਪਾਂ ਅੱਗੇ ਇਹਨੂੰ ਫਰਾਈ ਕਰਨ ਦੀ ਤਿਆਰੀ ਕਰਦੇ ਹਾਂ ਤੇ ਮਸਾਲਾ ਵੀ ਕੱਟਦੇ ਹਾਂ। ਹਾਂਜੀ, ਮਸ਼ੀਨ ਧੋ ਕੇ ਕਰ ਲਈ ਤਿਆਰ ਤੇ ਹੁਣ ਇਹਨੂੰ ਆਪਾਂ ਕਰਾਂਗੇ ਮਸਾਲਾ ਰੈਡੀ। ਮਸਾਲੇ ਦੇ ਵਿੱਚ ਆਪਾਂ ਲੈ ਲਏ ਪਿਆਜ਼ ਤੇ ਲਸਣ। ਲਸਣ ਤੇ ਪਿਆਜ਼ ਇਸ ਤਰ੍ਹਾਂ ਪਾ ਲਏ ਆ ਤੇ ਹੁਣ ਵਿੱਚ ਪਾਉਣੇ ਹਲਦੀ। ਹਲਦੀ ਥੋੜ੍ਹੀ ਜਿਹੀ ਇੱਥੋਂ ਪਾਉਣੇ। 1 ਚਮਚ ਹਲਦੀ, ਅੱਧਾ ਚਮਚ ਲਾਲ ਮਿਰਚ। ਲਾਲ ਮਿਰਚ ਅੱਧਾ ਚਮਚ ਪਾਵਾਂਗੇ ਕਿਉਂਕਿ ਕਰੇਲੇ ਥੋੜ੍ਹੇ ਜਿਹੇ ਸਪਾਈਸੀ ਹੋਣ ਤੇ ਜ਼ਿਆਦਾ ਟੇਸਟੀ ਲੱਗਦੇ ਆ, ਹਲਕੇ ਫੁਲਕੇ ਜਿਹੇ ਨਹੀਂ ਅੱਛੇ ਲੱਗਦੇ। ਗਰਮ ਮਸਾਲਾ ਤੇ ਨਮਕ ਪਾ ਦੇਵਾਂਗੇ। 1 ਚਮਚ ਨਮਕ ਪਾਉਣੇ ਆ ਜੀ। ਨਮਕ ਅਸੀਂ ਹਿਸਾਬ ਨਾਲ ਹੀ ਪਾਉਣਾ ਕਿਉਂਕਿ ਆਪਾਂ ਕਰੇਲਿਆਂ ਨੂੰ ਉਬਲਦੇ ਪਾਣੀ ਦੇ ਵਿੱਚ ਵੀ ਨਮਕ ਪਾ ਰੱਖਿਆ ਸੀਗਾ, ਇਸ ਕਰਕੇ ਥੋੜ੍ਹਾ ਹੀ ਨਮਕ ਪਾਵਾਂਗੇ, 1 ਚਮਚ। ਇਸ ਹੈਂਡ ਗ੍ਰਾਈਂਡਰ ਨਾਲ ਬਹੁਤ ਵਧੀਆ ਮਸਾਲਾ ਪੀਸ ਕੇ ਤਿਆਰ ਹੋ ਜਾਂਦਾ ਵਾ।
ਮਸਾਲਾ ਤੇ ਵਧੀਆ ਭੁੱਜ ਜਾਂਦਾ, ਪਰ ਇਹਦੀ ਇੱਕੋ ਇੱਕ ਗੱਲ ਆ ਕਿ ਇਹਨੂੰ ਜਦੋਂ ਆਪਾਂ ਸਾਫ਼ ਕਰਨਾ ਵਾ ਮਸਾਲੇ ਨੂੰ, ਤੇ ਉਦੋਂ ਇਹਨੂੰ ਉੱਤੋਂ ਬੰਦ ਕਰਕੇ ਹਮੇਸ਼ਾ ਹੀ, ਨਹੀਂ ਤੇ ਥੋੜ੍ਹੀ ਜਿਹੀ ਦੁਰਘਟਨਾ ਘਟ ਜੇ ਸਕਦੀ ਆ। ਥੋੜ੍ਹਾ ਜਿਹਾ ਵੀ ਆਪਾਂ ਇਹਨੂੰ ਧਿਆਨ ਆਸੇ ਪਾਸੇ ਹੋ ਜਾਵੇ ਤੇ, ਮਤਲਬ ਕਹਿਣ ਦਾ ਕਿ ਆਪਾਂ ਨੂੰ ਉੱਪਰੋਂ ਬੰਦ ਕਰਕੇ ਹੀ ਇਹਨੂੰ ਇਸ ਤਰ੍ਹਾਂ ਨਾਲ ਮਸਾਲਾ ਲਾਹੁਣਾ ਚਾਹੀਦਾ ਵਾ, ਕਿਉਂਕਿ ਨਾਲ ਚੰਬੜ ਜੇ 'ਚ ਜ਼ਿਆਦਾ ਹੀ ਜਾਂਦਾ। ਹਾਂਜੀ, ਇਹਨੂੰ ਕਰ ਲਿਆ ਸਾਫ਼ ਅਸੀਂ। ਹੁਣ ਸਾਡੇ ਕਰੇਲੇ ਠੰਡੇ ਵੀ ਹੋ ਗਏ ਆ ਤੇ ਇਹਨੂੰ ਆਪਾਂ ਆਸਾਨੀ ਦੇ ਨਾਲ ਕੱਟ ਕੇ ਤੇ ਇਹਦੇ ਵਿੱਚੋਂ ਕੱਢਦੇ ਆ ਬੀਜ। ਜਿਨ੍ਹਾਂ ਦੇ ਵਿੱਚ ਬੀਜ ਜ਼ਿਆਦਾ ਪੱਕੇ, ਉਹਨਾਂ ਨੂੰ ਆਪਾਂ ਵਿੱਚੋਂ ਬੀਜ ਕੱਢ ਲਵਾਂਗੇ, ਜਿਹੜੇ ਕੂਲੇ ਆ ਉਹਨਾਂ ਨੂੰ ਆਪਾਂ ਨਹੀਂ ਕੱਢਾਂਗੇ। ਜ਼ਿਆਦਾ ਕੂਲੇ ਹੀ ਆ, ਕੋਈ ਆ ਜਿਹਦੇ ਵਿੱਚੋਂ ਬੀਜ ਕੱਢਣ ਦੀ ਲੋੜ ਪਏਗੀ। ਕਰੇਲਾ ਸਾਰਾ ਉੱਪਰੋਂ, ਉੱਪਰਲੀ ਛਿੱਲ ਤੋਂ ਹੀ ਆਪਾਂ ਨੂੰ ਕੌੜਾ ਲੱਗਦਾ ਵਾ। ਤੇ ਜੇ ਆਪਾਂ ਜਦੋਂ ਉਬਾਲ ਲੈਂਦੇ, ਨਮਕ ਤੇ ਹਲਦੀ ਪਾ ਕੇ ਉਬਾਲ ਲੈਂਦੇ ਆ, ਤੇ ਇਹ ਬਿਲਕੁਲ ਨਹੀਂ ਉਹ ਰਹਿੰਦਾ। ਇਹਨਾਂ ਨੂੰ ਜ਼ਿਆਦਾ ਵੀ ਨਹੀਂ ਉਬਾਲਣਾ ਚਾਹੀਦਾ ਕਿ ਪੋਲੇ ਹੀ ਹੋ ਜਾਣ, ਬਸ ਥੋੜ੍ਹਾ ਜਿਹਾ ਸੌਫਟ ਹੀ ਕਰਨਾ ਹੁੰਦਾ ਵਾ ਤੇ ਨਾਲ ਹੀ ਇਹਦੇ ਵਿੱਚੋਂ ਆਪਾਂ ਕੱਢਣਾ ਹੁੰਦਾ ਆ ਬੀਜ। ਸਾਰੇ ਕੂਲੇ ਆ ਕਰੇਲੇ। ਆਹ ਇੱਕ ਕਰੇਲਾ ਹੀ ਆ ਜਿਹਦੇ ਵਿੱਚ ਬੀਜ ਆ, ਇਹ ਆਪਾਂ ਇਹਨੂੰ ਕੱਢ ਲਵਾਂਗੇ। ਬਾਕੀ ਸਾਰੇ ਸੌਫਟ ਕਰੇਲੇ ਸੀਗੇ, ਕੂਲੇ ਸੀਗੇ। ਇਸ ਤਰ੍ਹਾਂ ਆਪਾਂ ਜਿਹੜਾ ਵਾ ਕੜਾਹੀ ਗਰਮ ਰੱਖ ਕੇ ਤੇ ਤੇਲ ਪਾ ਦੇਣੇ ਵਿੱਚ, ਤੇ ਫਿਰ ਨਾਲ ਹੀ ਆਪਾਂ ਭਰ ਲਵਾਂਗੇ ਕਰੇਲਿਆਂ ਨੂੰ। ਕਰੇਲੇ ਇਸ ਤਰ੍ਹਾਂ ਚੀਰੇ ਦੇ ਕੇ ਰੱਖ ਲਏ ਆ ਤੇ ਬਿਲਕੁਲ ਸੌਫਟ ਜਿਹੇ ਬਣ ਗਏ, ਹੋ ਗਏ ਤਿਆਰ। ਤੇ ਨਾਲ ਹੀ ਉੱਪਰੋਂ ਇਹਨਾਂ ਦਾ ਉਹ ਜਿਹੜਾ ਕੌੜਾ ਸੀਗਾ, ਕੌੜਾਪਨ ਜਿਹਾ, ਉਹ ਵੀ ਖਤਮ ਹੋ ਗਿਆ। ਉਬਾਲਣ ਦੇ ਨਾਲ ਇਹ ਫਾਇਦਾ ਹੁੰਦਾ ਆ। ਇਸ ਤਰ੍ਹਾਂ ਸਾਡਾ ਮਸਾਲਾ ਵੀ ਜਿਹੜਾ ਰਗੜ ਕੇ ਹੋ ਗਿਆ ਤਿਆਰ, ਤੇ ਹੁਣ ਆਪਾਂ ਕਰੇਲਿਆਂ ਨੂੰ ਭਰ ਕੇ ਤੇ ਫਰਾਈ ਕਰਦੇ ਆਂ। ਇੱਧਰ ਮੈਂ ਇੱਕ ਪੂਰ ਕਰ ਲਿਆ ਤਿਆਰ ਗੋਭੀ ਵਾਲੇ ਪਕੌੜਿਆਂ ਦਾ, ਤੇ ਇਸੇ ਤੇਲ ਦੇ ਵਿੱਚ ਕਰ ਲਾਂਗੇ ਕਰੇਲੇ ਫਰਾਈ। ਤੇ ਕਰੇਲੇ ਮੈਂ ਕੁਛ ਇਸ ਤਰ੍ਹਾਂ ਭਰ ਕੇ ਰੱਖ ਲਏ। ਇਸ ਤਰ੍ਹਾਂ ਭਰੇ ਹੋਏ ਕਰੇਲੇ ਆ ਤੇ ਬਾਅਦ ਦੇ ਵਿੱਚ ਕਰੇਲੇ ਫਰਾਈ ਕਰ ਲਾਂਗੇ, ਪਹਿਲਾਂ ਪਕੌੜਿਆਂ ਦਾ ਇੱਕ ਪੂਰ ਕੱਢ ਲਈਏ। ਪਕੌੜੇ ਸਾਡੇ ਹੋ ਗਏ ਤਿਆਰ, ਹੁਣ ਆਪਾਂ ਇਹਨੂੰ ਕੱਢ ਲੈਨੇ ਆਂ।
ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਕਰੇਲੇ। ਮੱਠੀ ਮੱਠੀ ਅੱਗ ਤੇ ਰਿੱਝਣਗੇ ਤੇ ਬਹੁਤ ਪਿਆਰੇ ਭੁੱਜ ਕੇ ਹੋ ਜਾਣੇ ਤਿਆਰ। ਇਹ ਹੈਗੇ ਸਾਡੇ ਉਬਲੇ ਹੋਏ ਕਰੇਲੇ, ਉਬਾਲ ਕੇ ਫਰਾਈ ਕੀਤੇ ਹੋਏ ਕਰੇਲੇ। ਪਹਿਲਾਂ ਉਬਾਲ ਕੇ ਰੱਖ ਲਏ ਸੀ ਤੇ ਹੁਣ ਇਹ ਫਰਾਈ ਹੋਣ ਡਏ। ਕਰੇਲੇ ਸਾਡੇ ਭੁੱਜ ਕੇ ਹੋ ਗਏ ਤਿਆਰ। ਇਸ ਤਰ੍ਹਾਂ ਦੇ ਬਹੁਤ ਵਧੀਆ ਭੁੱਜੇ, ਅਜੇ ਵੀ 5-7 ਮਿੰਟ ਹੋਰ ਭੁੱਜਣਗੇ ਤੇ ਫੇਰ ਕੁਰਕੁਰੇ ਜਿਹੇ ਹੋਣਗੇ ਫਰਾਈ। ਇਸ ਤਰ੍ਹਾਂ ਬਹੁਤ ਵਧੀਆ ਲੱਗਣ ਡਏ ਤੇ ਖਾਣ ਨੂੰ ਵੀ ਕਾਫੀ ਟੇਸਟੀ ਹੋਣੇ। ਜੇ ਕਿਸੇ ਨੇ ਖਾਣੇ ਤੇ ਆ ਕੇ ਖਾ ਸਕਦੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।